ਕੈਪਟਨ ਦੇ ਘਰ ਵਾਲੀ ਦੀਆਂ ਜਿਹੜੀਆਂ ਟੂਮਾਂ ਹੈ, ਉਹ 2 ਘੰਟੇ 'ਚ ਬਰਾਮਦ ਹੋ ਸਕਦੀਆਂ, ਤੇ ਫਿਰ ਆ ਮਜ਼ਦੂਰਾਂ ਦੇ ਮੁੰਡੇ ਦੀ ਜਿਹੜੀ ਡੈੱਡ ਬੋਡੀ ਪਈ ਆ, ਇਹਨੂੰ ਮਾਰ ਕੇ ਸਿੱਟਣ ਵਾਲੇ ਕਿਉਂ ਨਹੀਂ ਬਰਾਮਦ ਹੋ ਸਕਦੇ?
ਕੋਈ ਜਿਹੜਾ ਪ੍ਰਸ਼ਾਸਨ ਹੈ, ਇਕੱਲਾ ਲੀਡਰਾਂ ਦੇ ਤਲਵੇ ਚੱਟਣ ਜੋਗਾ ਰਹਿ ਗਿਆ ਹੈ। ਜਿਹੜਾ ਭਲਾ ਕੋਈ ਕਿਸਾਨ ਹੈ, ਭਲਾ ਮਜ਼ਦੂਰ ਹੈ, ਉਹਨਾਂ ਵਾਸਤੇ ਇਨਸਾਫ ਦੇਣ ਜੋਗਾ ਨਹੀਂ ਰਿਹਾ।
ਆਨਲਾਈਨ ਕੈਮਰੇ ਲੱਗੇ ਆ, ਕੀ ਇਹਨਾਂ ਨੂੰ ਗੱਡੀ ਦਾ ਨੰਬਰ ਦਿਸੀ ਜਾਂਦਾ, ਬੰਦਾ ਕਿਉਂ ਨਹੀਂ ਵਿੱਚ ਦੱਸ ਰਹੇ ਵੀ ਹਾਂ ਬੰਦਾ ਹੈਗਾ, ਜਦੋਂ ਪਰਿਵਾਰ ਵਾਲੇ ਕਹਿ ਰਹੇ ਆ ਵੀ ਐਮਐਲਏ ਦਾ ਗਨਮੈਨ ਆ।
ਤਾਂ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿ ਸਾਰਾ ਘਟਨਾਕ੍ਰਮ ਕਦੋਂ ਵਾਪਰਦਾ, ਕਿਵੇਂ ਹੁੰਦੀ ਹੈ ਇਹ ਘਟਨਾ ਤੇ ਕਦੋਂ ਵੀਰ ਜਦੋਂ ਗਏ ਸੀ ਤੇ ਉਸ ਤੋਂ ਬਾਅਦ ਆ ਜਿਹੜਾ ਤੁਹਾਨੂੰ ਪਤਾ ਲੱਗਦਾ ਵੀ ਉਹਨਾਂ ਦੀ ਜਿਹੜੀ ਐਕਸੀਡੈਂਟ ਹੋ ਜਾਂਦਾ ਸੀ?
ਸਾਨੂੰ 8:30 ਵਜੇ ਪਤਾ ਲੱਗਾ।
ਕੱਲ ਸ਼ਾਮ ਨੂੰ?
ਹਾਂ, ਸ਼ਾਮ ਨੂੰ।
ਕਿੰਨੇ ਜਣੇ ਗਏ ਸੀ? ਮੋਟਰਸਾਈਕਲ ਤੇ ਸੀ?
ਦੋ ਜਣੇ ਸੀਗੇ। ਨਹੀਂ, ਦੋ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਦਾ?
ਸਾਨੂੰ ਤਾਂ ਉੱਥੋਂ ਦਾਣਾ ਮੰਡੀ ਵਾਲੇ ਘਰਾਂ ਚੋਂ ਦੱਸਿਆ, ਕਿਸੇ ਨੇ ਫੋਨ ਕੀਤਾ ਗਾ। ਹਾਂ।
ਜੀ, ਤੇ ਪਰਿਵਾਰ ਦੇ ਵਿੱਚ ਕਿੰਨੇ ਵੀਰ ਸੀਗੇ? ਇਹ ਵਿਆਹਿਆ ਹੋਇਆ ਸੀ ਬਾਈ ਆਪਣਾ?
ਕੱਲਾ ਹੀ ਸੀ, ਕੁਵਾਰਾ ਸੀਗਾ। ਦੋ ਭੈਣਾਂ ਇਹਦੇ, ਭੈਣਾਂ ਵੀ ਕੁਵਾਰੀਆਂ।
ਭੈਣਾਂ ਵੀ ਕੁਆਰੀਆਂ ਨੇ। ਕਿੰਨੀ ਉਮਰ ਸੀ ਬਾਈ ਦੀ?
ਉਮਰ ਹੋਊਗੀ 20 ਕੁ ਸਾਲ ਦੀ।
20 ਸਾਲ। ਹਾਂ। ਕੀ ਕੰਮ ਕਰਦੇ ਸੀ ਜੀ?
ਇਹ ਤਾਂ ਪੜ੍ਹਦਾ ਸੀਗਾ।
ਜੀ, ਫਾਦਰ ਸਾਹਿਬ ਹੋਣੇ ਆ ਨਾ?
ਹਾਂਜੀ।
ਕੀ ਕੰਮ ਕਰਦੇ ਆ ਪਰਿਵਾਰ? ਕੀ ਕੰਮ ਕਰਦੇ ਹੋ ਤੁਸੀਂ ਸਾਰੇ?
ਅਸੀਂ ਤਾਂ ਕੰਮ ਧੰਦਾ ਕਰਦੇ ਹਾਂ ਬਸ, ਦਿਹਾੜੀ ਦਾ ਹੀ ਬਸ। ਹਾਂਜੀ।
ਤਾਂ ਕੀ ਮੰਗ ਕਰਦੇ ਹੋ? ਤੁਹਾਨੂੰ ਕੀ ਆਸ ਹੈ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਜਿਹੜਾ ਨੇ ਇਹਨਾਂ ਨੇ ਕੀਤਾ ਕਤਲ, ਉਹੀ ਭਾਲਦੇ ਆਂ ਤਾਂ ਸਾਡੇ ਸਾਹਮਣੇ ਆ ਜੀ। ਹਾਂ, ਬਸ ਸਜ਼ਾ
ਜੀ।
ਸਜ਼ਾ ਮਿਲਣੀ ਚਾਹੀਦੀ ਹੈ ਉਸ ਨੂੰ, ਜਿਨ੍ਹਾਂ ਨੇ ਇਹ ਕਤਲ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਹਾਂਜੀ।
ਨੌਜਵਾਨ ਦੀ ਡੈੱਡ ਬੋਡੀ, ਲਾਸ਼ ਆ ਜਿਹੜੀ ਰੱਖੀ ਗਈ ਹੈ, ਚੌਂਕ ਦੇ ਵਿੱਚ ਧਰਨਾ ਦਿੱਤਾ ਗਿਆ। ਪੂਰੀ ਗੱਲਬਾਤ ਕੀ ਹੈ, ਗੱਲਬਾਤ ਕਰਦੇ ਹਾਂ ਆਪਾਂ। ਸਾਡੇ ਨਾਲ ਮਜ਼ਦੂਰ ਆਗੂ ਤੇ ਕਿਸਾਨ ਆਗੂ ਵੀ ਮੌਜੂਦ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪੂਰਾ ਘਟਨਾਕ੍ਰਮ ਕੀ ਹੈ ਤੇ ਕਿਵੇਂ ਇਹ ਜਿਹੜੀ ਘਟਨਾ ਵਾਪਰਦੀ ਹੈ ਔਰ ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ?
ਦੇਖੋ ਜੀ ਬਾਈ ਜੀ, ਜਿਹੜਾ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ, ਉਹ ਵੀ ਕਲੀਅਰ ਕੀਤੀ ਜਾਊਗੀ। ਤੇ ਪਹਿਲਾਂ ਆਪਾਂ ਜਿਹੜਾ ਨੌਜਵਾਨ ਦੀ ਡੈਥ ਹੋਈ ਆ, ਮਜ਼ਦੂਰਾਂ ਚੋਂ ਇੱਧਰਲੇ ਪਾਸਿਓਂ ਜੈਤੋ ਤੋਂ ਇਹ ਮਜ਼ਦੂਰ ਆ, ਤਿੰਨ ਕੋਈ ਦੋ ਜਿਹੜੇ ਮਜ਼ਦੂਰ ਆ, ਇਹ ਇੰਜਰਡ ਹੋਇਆ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ। ਸਾਡੀ ਮੰਗ ਇਹ ਹੈਗੀ ਇੱਥੋਂ ਦੇ ਪ੍ਰਸ਼ਾਸਨ ਤੋਂ ਵੀ ਉਹ ਚਾਹੇ ਦਿੱਲੀ ਨੰਬਰ ਗੱਡੀ ਹੈ, ਚਾਹੇ ਕੋਈ ਉਹ ਕੈਂਟਰ ਹੈ, ਚਾਹੇ ਕੋਈ ਉਹ ਬੱਸ ਹੈ, ਚਾਹੇ ਕੋਈ ਉਹ ਟਰੈਕਟਰ ਹੈ, ਕੁਛ ਵੀ ਹੈ, ਤੁਸੀਂ ਉਹ ਕਲੀਅਰ ਕਰਨਾ ਤੁਹਾਡਾ ਪੱਖ ਹੈ, ਸਾਡਾ ਨਹੀਂ। ਜੇ ਇੱਥੋਂ ਦੇ ਕੈਪਟਨ ਦੇ ਘਰ ਵਾਲੀ ਦੀਆਂ ਜਿਹੜੀਆਂ ਟੂਮਾਂ ਹੈ, ਉਹ 2 ਘੰਟੇ 'ਚ ਬਰਾਮਦ ਹੋ ਸਕਦੀਆਂ, ਤੇ ਫਿਰ ਆ ਮਜ਼ਦੂਰਾਂ ਦੇ ਮੁੰਡੇ ਦੀ ਜਿਹੜੀ ਡੈੱਡ ਬੋਡੀ ਪਈ ਆ, ਇਹਨੂੰ ਮਾਰ ਕੇ ਸਿੱਟਣ ਵਾਲੇ ਕਿਉਂ ਨਹੀਂ ਬਰਾਮਦ ਹੋ ਸਕਦੇ? ਇੱਥੋਂ ਦਾ ਜਿਹੜਾ ਐਸਐਚਓ ਆ, ਜਿਹੜਾ ਨਵਾਂ ਲੱਗਿਆ ਗੁਰਮੇਹਰ ਸਿੰਘ ਜੈਤੋ, ਵੀ ਉਹ ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਛੰਡਿਆ ਛੁਲਕਿਆ ਬੰਦਾ। ਪਹਿਲਾਂ ਉਹ ਕੋਟੋਂ ਕੱਢਿਆ, ਹੁਣ ਉਹਦੀ ਜੈਤੋ ਵਾਰੀ ਆ। ਇਸ ਕਰਕੇ ਲੋਕਾਂ 'ਚ ਭੁਲੇਖਾ ਪਾਇਆ ਵੀ ਇੱਥੋਂ ਬਦਲ ਕੇ ਇੱਥੇ ਲਾਤਾ।
ਇਹਦੀ ਬਹੁਤ ਜਿਹੜੀ ਹੈ ਕੁੱਤੇ ਖਾਣੀ ਉਧਰਲੇ ਪਾਸੋਂ ਹੋ ਕੇ ਆਈ ਆ। ਅਸੀਂ ਇਹਨੂੰ ਬੇਨਤੀਆਂ ਕੀਤੀਆਂ ਹੈਗੀਆਂ, ਕਿਸਾਨ ਜਥੇਬੰਦੀ ਦੀ ਸਾਡੀ ਕੁੜੀ ਖੜੀ ਆ ਵੀਰਪਾਲ, ਇਧਰੋਂ ਚਹਿਲ ਸਾਹਿਬ ਖੜੇ ਆ, ਹੋਰ ਆਪਣੇ ਬਾਈ ਜੀ ਖੜੇ ਆ, ਗੁਰਜੀਤ ਹੋਰੀ, ਹੋਰ ਆਗੂ ਖੜੇ ਆ, ਆਪਣੇ ਸਾਰੇ ਪਰਿਵਾਰ ਹੈ ਵੀ ਚਾਹੇ ਉਹ ਦਿੱਲੀ ਨੰਬਰ ਹੈ, ਚਾਹੇ ਉਹ ਜਲੰਧਰ ਨੰਬਰ ਹੈ, ਚਾਹੇ ਉਹ ਹਰਿਆਣਾ ਨੰਬਰ ਹੈ, ਚਾਹੇ ਉਹ ਯੂਪੀ ਨੰਬਰ ਹੈ, ਸਾਨੂੰ ਇਸ ਬੱਚੇ ਦਾ ਇਨਸਾਫ ਚਾਹੀਦਾ। ਜੇ ਚਾਹਣ ਇੱਕ ਘੰਟੇ ਦੇ ਵਿੱਚ ਬੰਦਾ ਟਰੇਸ ਹੋ ਸਕਦਾ, ਪਰ ਸਾਨੂੰ ਜਿੱਥੋਂ ਤੱਕ ਜਾਪਦਾ ਵੀ ਉਹ ਇੱਥੋਂ ਦੇ ਕਿਸੇ ਐਮਐਲਏ ਜਾਂ ਮੰਤਰੀ ਦਾ ਗਨਮੈਨ ਹੈ ਜਾਂ ਕੋਈ ਹੋਰ ਹੈ ਜਿਹਦੀ ਉਹ ਗੱਡੀ ਹੈ। ਇਸ ਕਰਕੇ ਕਾਰਵਾਈ ਨੂੰ ਜਿਹੜਾ ਮਤਲਬ ਬਿਲਕੁਲ ਜਿਹੜਾ ਢਿੱਲਾ ਰੱਖਿਆ ਹੋਇਆ ਤੇ ਇਹ ਪਰਿਵਾਰ ਨੂੰ ਭਰੋਸੇ 'ਚ ਲੈਣਾ ਚਾਹੁੰਦੀ ਹੈ ਵੀ 2 ਦਿਨਾਂ ਦਾ ਸਾਨੂੰ ਟਾਈਮ ਦਿਓ। ਇਸ ਕਰਕੇ ਵੀ ਉਹ ਸਾਰਾ ਗੋਂਗਲੂਆਂ ਤੋਂ ਜਿਹੜੀ ਇੱਥੋਂ ਦਾ ਐਸਐਚਓ ਮਿੱਟੀ ਝਾੜ ਰਿਹਾ, ਜੇ ਉਹ ਚਾਹੁੰਦਾ ਤੇ ਮਸਲੇ ਦਾ ਹੱਲ ਇੱਕ ਅੱਧੇ ਮਿੰਟ 'ਚ ਹੋ ਸਕਦਾ। ਆਹ ਸਾਰੇ ਰੋਡ ਤੇ, ਇਹ ਹਾਈਵੇ ਵਾਂਗੂ ਰੋਡ ਹੈ, ਮੇਨ ਰੋਡ ਹੈ, ਇਹ ਤੇ ਸਾਰਿਆਂ ਦੇ ਕੈਮਰੇ ਆ, ਸਭ ਤੇ ਕੈਮਰੇ ਆ। ਜੇ ਉਹ ਚਾਹਣ ਅੱਗੋਂ ਪਿੱਛੋਂ ਚਾਸੀ ਤੱਕ ਨੰਬਰ ਚੱਕ ਸਕਦੇ ਆ, ਪਰ ਕਰਨਾ ਨਹੀਂ।
ਜੇਕਰ ਜਿਵੇਂ ਤੁਸੀਂ ਦੱਸਿਆ ਕਿ ਦਿੱਲੀ ਨੰਬਰ ਕਿਹਾ ਜਾ ਰਿਹਾ, ਤਾਂ ਫਿਰ ਉਹ ਵੀ ਕੈਮਰੇ 'ਚੋਂ ਦੇਖ ਕੇ ਹੀ ਪਤਾ ਲੱਗਿਆ ਹੋਣਾ ਕਿ ਦਿੱਲੀ ਨੰਬਰ, ਜਾਂ ਕੋਈ ਉੱਥੇ ਜਿਹੜੇ ਮੁੰਡਿਆਂ ਦਾ ਐਕਸੀਡੈਂਟ ਹੋਇਆ ਉਹਨਾਂ 'ਚੋਂ ਜਿਹੜੇ ਮੁੰਡੇ ਮੰਨ ਲਓ ਕਿ ਠੀਕ ਨੇ, ਜਿਨ੍ਹਾਂ ਦੀ ਹਾਲਤ ਠੀਕ ਹੈ, ਉਹਨਾਂ ਨੇ ਦੱਸਿਆ ਇਹ ਦਿੱਲੀ ਨੰਬਰ ਆ। ਕਿਵੇਂ ਪਤਾ ਲੱਗਦਾ ਕਿ ਗੱਡੀ ਦਾ ਦਿੱਲੀ ਨੰਬਰ?
ਦੇਖੋ ਜੀ, ਗੱਲ ਇਹ ਹੈਗੀ ਆ ਵੀ ਪਿੱਛੇ ਜਿੱਥੇ ਐਕਸੀਡੈਂਟ ਹੋਇਆ ਉੱਥੇ ਕਿਸੇ ਨੇ ਉਹਦਾ ਨੰਬਰ ਨੋਟ ਕੀਤਾ ਸੀ। ਜਦੋਂ ਐਕਸੀਡੈਂਟ ਹੋ ਜਾਂਦਾ ਉਦੋਂ ਅਕਸਰ ਹੀ ਬੰਦਾ ਗੱਡੀ ਭਜਾਉਂਦਾ, ਕੋਈ ਕੁਦਰਤੀ ਗੱਲ ਹੈ। ਉਹ ਨੰਬਰ 'ਚ ਕੋਈ ਇੱਕ ਅੱਖਰ ਦੀ ਮਿਸਟੇਕ ਵੀ ਰਹਿ ਸਕਦੀ ਹੈ, ਕੋਈ ਨੰਬਰ ਢਿਆ ਵੀ ਹੋ ਸਕਦਾ, ਕੋਈ ਅੰਡਰਸਟੈਂਡਿੰਗ ਵੀ ਹੋ ਸਕਦੀ ਹੈ। ਹਨੇਰਾ ਸੀਗਾ, ਹਨੇਰੇ ਦੀ ਗੱਲ ਹੈਗੀ ਆ। ਹਾਂ, ਇਸ ਕਰਕੇ ਕੈਮਰੇ ਦੇ ਵਿੱਚ ਸਾਫ਼ ਨਜ਼ਰ ਆਉਂਦਾ। ਜੇ ਭਾਵ ਇੱਥੋਂ ਦੇ ਐਮਐਲਏ ਦਾ ਕੁੱਤਾ ਗਵਾਚਿਆ ਹੁੰਦਾ ਤੇ ਇੱਥੋਂ ਦੇ ਗੁਰਮੇਹਰ ਐਸਐਚਓ ਨੇ ਨੀਕਰ, ਕੱਲੀ ਨੀਕਰ 'ਚ ਬੰਦਾ ਭਾਲ ਲਿਆਉਣਾ ਸੀਗਾ। ਮਤਲਬ ਭਾਵ ਐ ਕਰਨਾ ਨਹੀਂ ਹੈ, ਕਿਉਂਕਿ ਇੱਥੇ ਮਜ਼ਦੂਰਾਂ ਦਾ ਮੁੰਡਾ ਹੈ।
ਤਾਂ ਮਜ਼ਦੂਰਾਂ ਨਾਲ ਹੀ ਕਿਉਂ ਵਿਤਕਰਾ ਹੁੰਦਾ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਇਹਨਾਂ ਮਜ਼ਦੂਰਾਂ ਤੋਂ ਬਣਦੀਆਂ ਨੇ।
ਦੇਖੋ, ਅਸੀਂ ਤਾਂ ਪਹਿਲਾਂ ਹੀ ਲੋਕਾਂ ਨੂੰ ਕਹਿ ਰਹੇ ਹਾਂ ਐਤਕੀ ਵੀ ਜਦੋਂ ਇਹ ਵਿਹੜਿਆਂ 'ਚ ਆਉਣਗੇ, ਸਾਡੇ ਛੋਟੇ ਕਿਸਾਨ ਤੇ ਮਜ਼ਦੂਰ ਆ, ਉਹ ਏਕਾ ਕਰਨ ਤੇ ਗਲਫੜੀ ਪਾਉਣ ਤੇ ਇਹਨਾਂ ਦੇ ਝੱਗੇ ਆ ਜਿਹੜੇ ਉਹ ਗਲਮਿਆਂ ਰਾਹੀਂ ਲਾਉਣ ਤੇ ਜਿਹੜੇ ਇਹਨਾਂ ਦੇ ਪਜਾਮੇ ਉਹ ਗਲਮਿਆਂ ਰਾਹੀਂ ਲਾਹੁਣ। ਇਹਨਾਂ ਨੂੰ ਪਿੰਡਾਂ 'ਚ, ਗਲੀਆਂ 'ਚ ਅਕਾਲੀ, ਕਾਂਗਰਸੀ ਤੇ ਝਾੜੂ ਵਾਲਿਆਂ ਨੂੰ ਵੜਨ ਨਾ ਦਿਓ। ਹਾਂਜੀ।
ਜੀ, ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਘਟਨਾਕ੍ਰਮ ਨੂੰ?
ਬਹੁਤ ਮੰਦਭਾਗੀ ਘਟਨਾ ਹੈ ਜਿਹੜਾ ਉਹ ਸ਼ੁਭਦੀਪ ਦੀ ਡੈਥ ਹੋਈ ਹੈ ਲੜਕੇ ਦੀ, ਤੇ ਪਰ ਪ੍ਰਸ਼ਾਸਨ ਤੋਂ ਜਿਹੜਾ ਕਿ ਕੱਲ੍ਹ ਰਾਤ ਦਾ ਜਿਹੜਾ ਇਹ ਐਕਸੀਡੈਂਟ ਹੋਇਆ ਤੇ ਹਜੇ ਤੱਕ ਪੜਤਾਲ ਨਹੀਂ ਕੀਤੀ ਗਈ ਵੀ ਉਹ ਬੰਦੇ ਕੌਣ ਸੀ, ਜਦੋਂ ਕਿ ਪਰਿਵਾਰ ਨੇ ਭਲਾ ਉਹ ਉਹਨਾਂ ਦੇ ਨਿੱਜੀਆਂ ਨੇ ਜਦੋਂ ਗੱਡੀ ਦਾ ਨੰਬਰ ਦੇਤਾ ਤੇ ਨੰਬਰ ਟਰੇਸ ਕਰਨ ਤੇ ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਭਲਾ ਉਹ ਕਿਸੇ ਵੀ ਸਟੇਟ ਦਾ ਹੈ, ਉਹ ਪ੍ਰਸ਼ਾਸਨ ਨੂੰ ਕਰਕੇ ਛੇਤੀ ਇਨਸਾਫ ਦੇਣਾ ਚਾਹੀਦਾ, ਜਿਹਦੇ ਤੋਂ ਪ੍ਰਸ਼ਾਸਨ ਭਗੌੜਾ ਹੋਇਆ।
ਜੋ ਬਹੁਤ ਮੰਦਭਾਗਾ, ਕਿਉਂਕਿ ਇਹਦੇ ਵਿੱਚ ਜਿਹੜਾ ਰੋਹ ਹੈ ਉਹ ਰੋਹ ਜਨਤਾ 'ਚ ਤਾਂ ਹੀ ਹੈ ਕਿਉਂਕਿ ਜਿਹੜਾ ਇਹ ਪ੍ਰਸ਼ਾਸਨ ਹੈ ਇਕੱਲਾ ਲੀਡਰਾਂ ਦੇ ਤਲਵੇ ਚੱਟਣ ਜੋਗਾ ਰਹਿ ਗਿਆ। ਜਿਹੜਾ ਭਲਾ ਕੋਈ ਕਿਸਾਨ ਹੈ, ਭਲਾ ਮਜ਼ਦੂਰ ਹੈ, ਉਹਨਾਂ ਵਾਸਤੇ ਇਨਸਾਫ ਦੇਣ ਜੋਗਾ ਨਹੀਂ ਰਿਹਾ। ਸਿਰਫ ਇੱਕ ਖਾਨਾ ਪੂਰਤੀਆਂ ਕਰਦਾ ਇਹ ਪ੍ਰਸ਼ਾਸਨ ਆ ਜਿਹੜਾ ਇਕੱਲਾ ਬਸ ਆਪਦੀਆਂ ਕੁਰਸੀਆਂ ਬਚਾਉਣ ਵਾਸਤੇ ਉਹਨਾਂ ਦੀ ਆਓ ਭਗਤ ਕਰਨ ਤੇ ਰੁੱਝਿਆ। ਥੱਲੇ ਗਰਾਊਂਡ ਤੇ ਕੀ ਹੁੰਦਾ ਉਹ ਆਪਾਂ ਚੰਗੇ ਭਲੀ ਭਾਂਤ ਜਾਣਦੇ ਹਾਂ ਵੀ ਇਹਨਾਂ ਕੋਲੇ 1% ਵੀ ਕੋਈ ਲੋਕਾਂ ਦੇ ਹੱਲ ਹੈ ਨਹੀਂਗਾ, ਕਿਉਂਕਿ ਨਿੱਤ ਲੁੱਟਾਂ ਖੋਹਾਂ ਵਾਰਦਾਤਾਂ ਕੀ ਨਹੀਂ ਹੋ ਰਿਹਾ। ਕਿੰਨੇ ਲੋਕਾਂ ਦੇ ਧੀਆਂ ਪੁੱਤ ਨਿੱਤ ਇਹਨਾਂ ਘਟਨਾ ਦੇ ਸ਼ਿਕਾਰ ਹੁੰਦੇ ਆ, ਪਰ ਇਹਨਾਂ ਦਾ ਇਨਸਾਫ ਕਿਉਂ ਨਹੀਂ ਮਿਲਦਾ? ਕਿਉਂਕਿ ਪ੍ਰਸ਼ਾਸਨ ਇਕੱਲਾ ਤਲਵੇ ਚੱਟਣ ਤੇ ਲੱਗਾ ਹੋਇਆ ਲੀਡਰਾਂ ਦੇ, ਜਨਤਾ ਦੇ ਜਿਹੜਾ ਇਨਸਾਫ ਦਿਵਾਉਣ 'ਚ ਇਹਨਾਂ ਦਾ ਕੋਈ ਧਿਆਨ ਨਹੀਂ। ਇਹਨਾਂ ਤੋਂ ਮੰਗ ਕੀਤੀ ਆ, ਸਾਰੇ ਸਾਡੇ ਮਜ਼ਦੂਰ ਭਾਈਚਾਰੇ ਦੇ ਜਿੰਨੀ ਵੀ ਜਥੇਬੰਦੀ ਆ ਉਹ ਵੀ ਸਾਰੇ ਖੜ੍ਹੇ ਆ। ਮੰਗ ਕੀਤੀ ਆ ਵੀ ਜਿੰਨਾ ਚਿਰ ਉਹ ਲੜਕੇ ਨੂੰ ਲਿਆਉਂਦੇ ਨਹੀਂ ਜਾਂ ਭਲਾ ਕੋਈ ਵੀ ਆ ਉਹ ਜਿਹੜਾ ਗੱਡੀ ਦਾ ਨੰਬਰ ਟਰੇਸ ਕਰਕੇ ਜਿਹੜਾ ਮੁਲਜ਼ਮ ਉਹਦੀ ਭਾਲ ਨਹੀਂ ਕਰਦੇ, ਓਨਾ ਚਿਰ ਜਿਹੜਾ ਇਹ ਸੰਘਰਸ਼ ਆ ਇਹ ਜਾਰੀ ਰਹੂਗਾ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਪ੍ਰਸ਼ਾਸਨ ਲੀਡਰਾਂ ਦੇ ਲਈ ਬਣਿਆ ਹੋਇਆ ਤੇ ਲੀਡਰਾਂ ਦੀ ਗੁਲਾਮੀ ਕਰ ਰਿਹਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਬੋਰਡ ਵੀ ਲਾ ਰਹੀ ਹੈ ਕਿ ਇਹ ਆਮ ਲੋਕਾਂ ਲਈ ਪ੍ਰਸ਼ਾਸਨ ਹੈ ਤੇ ਸਰਕਾਰ ਵੀ ਆਮ ਲੋਕਾਂ ਦੀ ਹੈ।
ਉਹ ਤਾਂ ਆਪਾਂ ਪਿਛਲੇ 2-3 ਸਾਲ ਤੋਂ ਵੇਖ ਹੀ ਰਹੇ ਹਾਂ, ਜਦੋਂ ਤੋਂ ਪਹਿਲਾਂ ਇਹਨਾਂ ਨੇ ਡਰਾਮੇ ਕੀਤੇ ਜਿਹੜੇ ਕਮੇਟੀ ਇਕੱਠੇ ਕਰਕੇ ਇੱਕ ਡਰਾਮਿਆਂ ਰਾਹੀਂ ਲੋਕਾਂ ਨੂੰ ਜਿਹੜਾ ਅੱਜ ਵੀ ਉਹੀ ਭਾਵੁਕ ਕਰ ਰਹੇ ਆ। ਅੱਜ ਉਹ ਬੀਜੇਪੀ ਨੇ ਜਿਹਨੇ ਇੰਨਾ ਘਾਣ ਕੀਤਾ, ਉਹਦਾ ਹੰਸਰਾਜ ਵੀ ਆ ਕੇ ਇਹ ਗੱਲ ਕਹਿੰਦਾ ਵੀ ਮੈਂ ਲੋਕਾਂ ਨੂੰ, ਮੈਂ ਤਾਂ ਨੰਗੇ ਪੈਰੀਂ ਆ ਕੇ ਫਰੀਦਕੋਟ 'ਚ ਤੁਰੂੰਗਾ। ਅੱਜ ਉਹ ਬਾਬਾ ਫਰੀਦ ਦੇ ਨਾਂ ਤੇ ਆ ਕੇ ਖੇਡ ਖੇਡਦੇ ਵੀ ਅਸੀਂ ਨੰਗੇ ਪੈਰੀਂ ਤੁਰਾਂਗੇ। ਕੀ 70 70 80 ਸਾਲ ਦੇ ਨੇੜੇ ਹੋਣ ਵਾਲਾ ਅੱਜ ਤਾਈਂ ਕਦੇ ਨੰਗੇ ਪੈਰੀਂ ਤੁਰਿਆ? ਇਹ ਚੋਣ ਸਟੰਟ ਹੁੰਦੇ ਇਹਨਾਂ ਲੋਕਾਂ ਦੇ। ਉਹ ਚੋਣਾਂ ਜਿੱਤ ਕੇ ਇਹਨਾਂ ਨੇ ਆਪਦੀ ਐਸ਼ ਪ੍ਰਸਤੀ ਜੀਵਨ ਆ ਜਿਹੜਾ ਉਹ ਬਿਤਾਉਣਾ ਹੈ। ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਜਿਹੜਾ ਇਹ ਪ੍ਰਸ਼ਾਸਨ ਹੈ ਇਹ ਗੁਲਾਮ ਹੋ ਚੁੱਕਿਆ ਉਹਦੇ ਨਾਲ ਜਿਹੜਾ ਇਸੇ ਕਰਕੇ ਜਿਹੜਾ ਆਪਾਂ ਨਿੱਤ ਸੰਘਰਸ਼ ਵਾਸਤੇ ਜਾਂ ਲੋਕਾਂ ਨੂੰ ਜਥੇਬੰਦ ਕਰਨ ਵਾਸਤੇ ਜ਼ੋਰ ਕਿਉਂ ਲਾ ਰਹੇ ਹਾਂ, ਕਿਉਂਕਿ ਇੱਕ ਹੀ ਰਾਹ ਰਹਿ ਗਿਆ ਸੰਘਰਸ਼ ਦਾ। ਸੰਘਰਸ਼ ਤੋਂ ਬਿਨਾਂ ਇਹਨਾਂ ਨੇ ਆਪਾਂ ਨੂੰ ਕੋਈ ਇਨਸਾਫ ਨਹੀਂ ਦੇਣਾ। ਆਪਾਂ ਜਿਹਨੂੰ ਮਰਜ਼ੀ ਵੋਟਾਂ ਪਾ ਲਈਏ, ਭਲਾ ਆਪਾਂ ਆਪਦੇ ਨੂੰ ਪਾ ਲਈਏ, ਬੇਗਾਨਾ ਜਿਹਨੂੰ ਮਰਜ਼ੀ ਸਮਝ ਲਓ, ਇਹ ਅੱਖਾਂ ਦਾ ਇੱਕ ਧੋਖਾ ਹੈ ਉਹ ਧੋਖੇ
ਜੀ। ਤਾਂ ਤੁਹਾਡੇ ਇੱਥੇ ਜਿਹੜੀ ਬਾਡੀ ਹੈ, ਡੈੱਡ ਬੋਡੀ ਰੱਖੀ ਗਈ ਹੈ ਤੇ ਲੋਕ ਇੱਥੇ ਵੱਡਾ ਇਕੱਠ ਵੀ ਹੈ, ਤਾਂ ਪ੍ਰਸ਼ਾਸਨ ਇੱਥੇ ਪਹੁੰਚਿਆ, ਤੁਹਾਡੇ ਨਾਲ ਹੁਣ ਗੱਲਬਾਤ ਹੋਈ ਜਦੋਂ ਡੈੱਡ ਬੋਡੀ ਰੱਖਣ ਤੋਂ ਕੋਈ ਆਸ਼ਵਾਸਨ ਦਵਾਇਆ ਗਿਆ?
ਪ੍ਰਸ਼ਾਸਨ ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਦਾ ਵੀ ਸਾਨੂੰ 2 ਦਿਨ ਦਿਓ। 2 ਦਿਨ ਕੀ ਦਿਓ ਵੀ ਉਦੋਂ ਨੂੰ ਪਰਿਵਾਰ ਜਾਂ ਕਿਸੇ ਨੂੰ ਕੋਈ ਤੋੜ ਕੇ ਅਸੀਂ ਆਪਦੀ ਉਹ ਜਿਹੜੀ ਖੇਡ ਰਣਨੀਤੀ ਹੁੰਦੀ ਇਹਨਾਂ ਸਿਆਸੀ ਲੋਕਾਂ ਦੇ ਨਾਲ ਰਲ ਕੇ ਪ੍ਰਸ਼ਾਸਨ ਦੀ ਉਹ ਕਰਨ ਦੇ ਚਾਹਵਾਨ ਆ। ਜੇ ਇਨਸਾਫ ਦੇਣਾ ਹੁੰਦਾ ਤਾਂ ਉਹ ਉਸ ਪਾਸੇ ਚੱਲਦੇ ਵੀ ਅਸੀਂ ਜਲਦੀ ਉਹ ਬੰਦੇ ਨੂੰ ਜਿਹੜੀ ਗੱਡੀ ਟਰੇਸ ਕਰਕੇ ਉਹਦਾ ਕੋਈ ਜਿਹੜਾ ਲਾਪਤਾ ਵਾਲਾ ਕੋਈ ਵੀ ਆ, ਉਹ ਜਿਹੜਾ ਭਗੌੜਾ ਜਾਂ ਗੱਡੀ ਕਿਤੋਂ ਦੀ ਵੀ ਹੈ, ਉਹ ਬੰਦਾ ਲਿਆ ਕੇ ਉਹ ਸਾਹਮਣੇ ਕਰਦੇ ਵੀ ਅਸੀਂ ਭਾਈ ਮੁਲਜ਼ਮ ਫੜ ਲਿਆ। ਤਾਂ ਇਹਨਾਂ ਜਿਨ੍ਹਾਂ ਨੂੰ ਅੱਜ ਸੱਟ ਵੱਜੀ ਹੈ, ਜਿਨ੍ਹਾਂ ਦਾ ਅੱਜ ਪੁੱਤ ਗਿਆ, ਉਹਨਾਂ ਦੇ ਮਨ ਨੂੰ ਧਰਵਾਸਾ ਮਿਲਦਾ ਵੀ ਇਹ ਪ੍ਰਸ਼ਾਸਨ ਨੇ ਸਾਡੀ ਬਾਂਹ ਫੜੀ ਹੈ। ਪਰ ਉਹ ਪ੍ਰਸ਼ਾਸਨ ਇੱਕ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦਾ, ਹੋਰ ਕੁਛ ਨਹੀਂ, ਕਿਉਂਕਿ ਨਿੱਤ ਨਿੱਤ ਬਰ ਨਿੱਤ ਇਹ ਘਟਨਾਵਾਂ ਤੇ ਇਹ ਪ੍ਰਸ਼ਾਸਨ ਦੇ ਰਾਹੀਂ ਅੱਜ ਤੱਕ ਨਾ ਕਿਸੇ ਨੂੰ ਇਨਸਾਫ ਮਿਲਿਆ ਤੇ ਨਾ ਮਿਲਣ ਦੀ ਝਾਕ ਹੈ। ਇਸੇ ਕਰਕੇ ਜਿਹੜਾ ਇਹ ਸੰਘਰਸ਼ ਦਾ ਰਾਹ ਹੀ ਹੈ ਇੱਕ, ਜਿਹਦੇ ਨਾਲ ਸਾਨੂੰ ਆਸ ਆ ਵੀ ਅਸੀਂ ਇਹਨਾਂ ਨਾਲ ਲੜ ਕੇ ਇਸ ਬੱਚੇ ਵਾਸਤੇ ਇਨਸਾਫ ਲੈ ਲਾਂਗੇ। ਊਂ ਜੇ ਅਸੀਂ ਕਹਿ ਦਈਏ ਵੀ ਅਸੀਂ ਕਿਸੇ ਨੂੰ ਕਹਿ ਕੇ ਲੈ ਲਾਂਗੇ ਜਾਂ ਅਸੀਂ ਕਿਸੇ ਜਿਹਨਾਂ ਨੂੰ ਵੋਟਾਂ ਪਾਈਆਂ ਸਾਰੀ ਉਮਰ ਉਹਨਾਂ ਨੂੰ ਕਹਿ ਕੇ ਲੈ ਲਾਂਗੇ, ਤਾਂ ਉਹ ਨਹੀਂ ਮਿਲਣਾ।
ਦੱਸਣਾ ਚਾਹੁੰਦੇ ਹਾਂ ਅਸੀਂ ਇੱਕ ਗੱਲ ਵੀ ਜਦੋਂ ਡੈੱਡ ਬੋਡੀ ਇੱਧਰਲੇ ਪਾਸੋਂ ਲਿਆ ਰਹੇ ਸੀਗੇ ਪਰਿਵਾਰਕ ਟਰਾਲੀ ਤੇ ਰੱਖ ਕੇ, ਤੇ ਇੱਥੋਂ ਦੇ SHO ਨੇ ਇੰਨੀ ਜੱਦੋਜਹਿਦ ਕੀਤੀ, ਵਿਚਾਲੇ ਖੜ੍ਹ ਗਿਆ, ਟਰਾਲੀ ਦੇ ਪਿੱਛੇ ਖੜ੍ਹ ਗਿਆ ਵੀ ਭਾ ਮੇਰੇ ਵਿੱਚ ਮਾਰਨ ਤੇ ਮੇਰਾ ਨੁਕਸਾਨ ਹੋਵੇ ਤੇ ਮੈਂ ਉਲਟਾ ਇਹਨਾਂ ਦੇ ਪਵਾਂ। ਵੀ ਭਾ ਇੰਨਾ ਇਹਦੇ ਹੱਦ ਤੱਕ ਗਿਰ ਗਿਆ ਇਹ SHO ਵੀ ਇੱਥੋਂ ਦਾ ਭਗਵੰਤ ਮਾਨ ਜਿਹੜੀ ਨੀਤੀ ਤੇ ਉਤਰਿਆ ਵੀ ਧਰਨੇ ਮੁਜ਼ਾਹਰੇ ਨਹੀਂ ਹੋਣ ਦੇਣੇ, ਉਸੇ ਤਰ੍ਹਾਂ ਹੀ ਉਸੇ ਹਦਾਇਤਾਂ ਦੇ ਅਨੁਸਾਰ ਹੀ ਇੱਥੋਂ ਦਾ ਜਿਹੜਾ SHO ਆ ਉਹ ਵੀ ਘਟੀਆ ਹਰਕਤ ਤੇ ਉਤਰਿਆ ਸੀ। ਇਹਦੀ ਵੀ ਸਖਤ ਨਿਖੇਧੀ ਕਰਦੇ ਆ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਵੀ ਜਿਹੜਾ ਕਿਸੇ ਨੂੰ ਸੰਘਰਸ਼ ਦਾ ਰਾਹ ਹੈ, ਜਿਹੜਾ ਕੋਈ ਧਰਨਾ ਮੁਜ਼ਾਹਰਾ, ਉਹ ਹਰੇਕ ਬੰਦੇ ਦਾ ਹੱਕ ਆ, ਅਧਿਕਾਰ ਹੈ, ਉਹ ਕੋਈ ਰੋਕ ਨਹੀਂ ਸਕਦਾ। ਇਹ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈਗੀ ਜਿਹੜਾ ਕੋਈ ਰੋਕੀ ਜਾਵੇ। ਇਸ ਕਰਕੇ ਇਹਦੀ ਅਸੀਂ ਸਾਰੇ ਕਿਸਾਨ ਮਜ਼ਦੂਰ ਸਖਤ ਨਿਖੇਧੀ ਕਰਦੇ ਹਾਂ।
ਤਾਂ ਅਗਲਾ ਜੇਕਰ ਪ੍ਰਸ਼ਾਸਨ ਤੁਹਾਡੇ ਨਾਲ ਗੱਲਬਾਤ ਨਹੀਂ ਕਰਦਾ ਜਾਂ ਪ੍ਰਸ਼ਾਸਨ ਤੁਹਾਡੀਆਂ ਮੰਗਾਂ ਨਹੀਂ ਮੰਨਦਾ, ਤਾਂ ਅਗਲਾ ਕੀ ਰਣਨੀਤੀ ਹੋਵੇਗੀ ਤੁਹਾਡੀ?
ਦੇਖੋ ਜੀ, ਸਾਡਾ ਕੰਮ ਹੈ ਲੜਨਾ। ਪਰਿਵਾਰ ਦੀ ਕੀ ਸਮਝ ਹੈ, ਪਰਿਵਾਰ ਕਿੱਥੋਂ ਤੱਕ ਖੜ੍ਹਦਾ, ਪਰਿਵਾਰ ਕੀ ਚਾਹੁੰਦਾ, ਅਸੀਂ ਪਰਿਵਾਰ ਦੇ ਨਾਲ ਆ। ਜੋ ਪਰਿਵਾਰ ਕਹੂਗਾ ਅਸੀਂ ਉਸ ਅਨੁਸਾਰ
ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ ਆ, ਕੋਈ ਮੰਗ ਰੱਖੀ ਹੋਣੀ
ਹਾਂਜੀ, ਹੋਈ ਆ, ਪਰ ਇਸ ਟਾਈਮ ਪਰਿਵਾਰ ਨਾਲ ਗੱਲ ਕਰੋ ਚਾਹੇ ਨਾ ਕਰੋ, ਉਹ ਇੱਕ ਬਰਾਬਰ ਦੀ ਗੱਲ ਹੈ। ਜਿਹਦਾ ਅੱਜ ਸਿਰ ਮਤਲਬ ਜਵਾਨ ਪੁੱਤ ਚਲਿਆ ਜਾਵੇ, ਉਹਨਾਂ ਦੇ ਘਰ 'ਚ ਐਡਾ ਵੱਡਾ ਜਿਹੜਾ ਸੋਗ ਆ, ਜਿਹੜੀ ਇਹ ਐਡਾ ਵੱਡਾ ਜਿਹੜਾ ਮਤਲਬ ਆਤਮ ਛਾਇਆ ਗਿਆ ਇਹ, ਅਤੇ ਇਸ ਕਰਕੇ ਪਰਿਵਾਰ ਨਾਲ ਚਲੋ ਤਾਲਮੇਲ ਸਾਰੀਆਂ ਜਥੇਬੰਦੀਆਂ ਦਾ ਹੈਗਾ। ਹੁਣ ਜਿਹੜਾ ਕੋਸ਼ਿਸ਼ ਕਰਦੇ ਵੀ ਜਿਹੜੀ ਕਮੇਟੀ ਆ ਉਹ ਬਣਾ ਕੇ ਉਹਦੀ ਰਣਨੀਤੀ ਜਿਹੜੀ ਤਿਆਰ ਕੀਤੀ ਜਾਵੇ।
ਆਨਲਾਈਨ ਕੈਮਰੇ ਲੱਗੇ ਆ, ਕੀ ਇਹਨਾਂ ਨੂੰ ਗੱਡੀ ਦਾ ਨੰਬਰ ਦਿਸੀ ਜਾਂਦਾ, ਬੰਦਾ ਕਿਉਂ ਨਹੀਂ ਵਿੱਚ ਦੱਸ ਰਹੇ ਵੀ ਹਾਂ ਬੰਦਾ ਹੈਗਾ? ਜਦੋਂ ਪਰਿਵਾਰ ਵਾਲੇ ਕਹਿ ਰਹੇ ਆ ਵੀ MLA ਦਾ ਗਨਮੈਨ ਆ, ਤੇ ਉਹਦੇ ਤੇ ਕਾਰਵਾਈ ਪੁਲਿਸ ਕਿਉਂ ਨਹੀਂ ਕਰ ਰਹੀ, ਕਿਉਂ ਨਹੀਂ ਚੱਕ ਰਹੀ, ਕਿਉਂ ਅਣਪਛਾਤੇ ਬੰਦੇ ਤੇ ਪਰਚਾ ਦਰਜ ਕਰ ਰਹੀ ਹੈ? ਜਦੋਂ ਬਿਆਨ ਦੇ ਰਹੇ ਆ, ਇੱਥੋਂ ਦੇ ਨੌਜਵਾਨ ਕਹਿ ਰਹੇ ਆ ਵੀ ਉਹ MLA ਦਾ ਗਨਮੈਨ ਆ, ਤੇ ਉਹਦਾ SHO ਦਾ ਕਹਿਣਾ ਵੀ ਅਸੀਂ ਉਹਦੇ ਤੇ ਕਾਰਵਾਈ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਕੋਈ ਪ੍ਰੂਫ ਨਹੀਂ ਮਿਲਦਾ।
ਜੀ?
ਵੀ
ਪਰਿਵਾਰ ਵਾਲਿਆਂ ਦੀ ਗੱਲਬਾਤ ਹੋਈ, ਪਰਿਵਾਰ ਦੀ ਗੱਲਬਾਤ ਹੋਈ ਜਾਂ ਜਥੇਬੰਦੀਆਂ ਦੀ ਗੱਲਬਾਤ ਹੋਈ ਇਸ ਵਿਸ਼ੇ ਤੇ ਪ੍ਰਸ਼ਾਸਨ ਦੇ ਨਾਲ?
ਹਾਂ, ਹੋਈ ਹੈ। ਪਰਿਵਾਰ ਨੇ ਇੱਥੇ ਗੱਲ ਕਰੀ ਹੈ ਪ੍ਰਸ਼ਾਸਨ ਨਾਲ, ਖੁਦ SHO ਨੇ ਇੱਥੇ ਬਿਆਨ ਦਿੱਤਾ ਵੀ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ, ਧਰਨਾ ਚੱਕਿਆ ਜਾਵੇ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਸਹਿਮਤ ਆ ਪਰਿਵਾਰ ਦੇ ਨਾਲ, ਪਰ ਨਹੀਂ ਸਾਨੂੰ ਲੱਗਦਾ ਵੀ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰੇਗੀ।
ਜੀ।
ਹਾਂਜੀ।
ਮੈਂ ਕਿਵੇਂ ਹੁੰਦਾ ਇਹ ਸਾਰਾ ਕੁਝ?
ਇਹ ਜੀ ਤੜਕੇ ਤੋਂ ਲੈ ਕੇ ਮੇਰੇ ਕੋਲੇ ਫੋਨ ਆ ਰਹੇ ਆ ਕਿ ਪੁਲਿਸ ਅਮੋਲਕ ਦੇ ਮਗਰ ਲੱਗ ਕੇ ਫੜ ਨਹੀਂ ਰਹੀ।
ਤੇ ਪੁਲਿਸ ਉਹਦੀ ਕਠਪੁਤਲੀ ਬਣੀ ਹੋਈ ਹੈ।
ਐਮਐਲਏ ਮੋਲਕ ਸਿੰਘ ਕਿਉਂ ਕਹਿਣਗੇ ਕਿ ਤੁਸੀਂ ਉਹਨਾਂ ਦੇ ਜਿਹੜੇ ਮੁਜਰਮ ਆ ਉਹਨਾਂ ਨੂੰ ਨਾ ਫੜੋ?
ਉਹਨਾਂ ਦੇ ਨਜ਼ਦੀਕੀ ਹੁੰਦੇ ਆ ਇਹ ਲੋਕ।
ਕਿਵੇਂ ਪਤਾ ਲੱਗਦਾ ਕਿ ਨਜ਼ਦੀਕੀ ਆ ਉਹਨਾਂ ਦੀ?
ਤੇ ਸਾਡੇ 35 35 ਸਾਲ ਦੇ ਤਜਰਬੇ ਆ ਜਥੇਬੰਦੀਆਂ 'ਚ, ਅਸੀਂ ਘੋਲ ਲੜਦੇ ਆ, ਵਿਚਰਦੇ ਆ ਹਰ ਦਿਨ।
ਜੀ।
ਹੁਣ ਬਸ਼ਨੰਦੀ ਵਾਲੇ ਲੋਕ ਹੈ, ਉੱਥੋਂ ਵੀ ਰਿਪੋਰਟ ਮਿਲੀ ਆ ਵੀ 4 ਕਤਲ ਹੋ ਜਾਣੇ ਆ ਜੇ ਇਹਨਾਂ ਨੇ ਉੱਥੇ ਕੇਸ ਨੂੰ ਸੋਲਵ ਨਾ ਕੀਤਾ। ਮੈਂ ਵੀ ਪਰਸੋਂ ਆਇਆ ਸੀ ਇੱਕ ਰਪਟ ਪਾਉਣ, ਮੁਨਸ਼ੀ ਐਡਾ ਹੈਂਕੜਿਆ ਸੀ, ਰਪਟ ਪਾਉਣ ਨੂੰ ਤਿਆਰ ਨਹੀਂ ਸੀ। ਹਾਰ ਕੇ ਮੈਂ ਇਕੱਲੇ ਨੇ ਥਾਣੇ ਦੇ ਮੂਹਰੇ ਬੈਠ ਕੇ ਨਾਅਰੇ ਲਾਏ। ਉਲਟਾ ਮੈਨੂੰ ਕਹਿੰਦਾ ਤੇਰੀ ਹੀ ਡਾਕਟਰੀ ਮੁਆਇਨਾ ਕਰਾਉਣੇ ਆ। ਮੈਂ ਕਿਹਾ ਆ ਜਾ ਪੁੱਤ ਮੇਰੇ ਨਾਲ, ਤੂੰ ਵੀ ਆ ਜਾ, ਫਿਰ ਤੇਰਾ ਵੀ ਹੋਊਗਾ। ਇਹ ਜਿਹੜੀ ਆਮ ਗੱਲ ਹੈ ਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ, ਇਹ ਸ਼ਬਦ ਹੀ ਇਹਨਾਂ ਤੋਂ ਵੱਜਿਆ। ਕਿਉਂ? ਪੁਲਿਸ ਦਾ, ਸਿਆਸੀ ਲੋਕਾਂ ਦਾ, ਗੁੰਡਿਆਂ ਦਾ, ਇਹ ਸਾਰਿਆਂ ਦਾ ਗੱਠਜੋੜ ਹੁੰਦਾ ਹੈ, ਤਾਂ ਕਿ ਜਿਹੜੇ ਸਾਡੇ ਮਾੜੇ ਮੋਟੇ ਛੋਟੇ ਲੋਕ ਆ, ਮੱਧ ਵਰਗ ਦੇ ਲੋਕ ਆ, ਉਹਨਾਂ ਨਾਲ ਕੋਈ ਧੱਕਾ ਹੋ ਜੇ, ਉਹਨਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ ਹੁੰਦਾ। ਹੁਣ ਵੀ SHO ਦਾ ਇਹੀ ਸੀ ਵੀ ਮੈਂ 2 ਦਿਨਾਂ ਦਾ ਕਹਿ ਕੇ ਤੇ ਇਹਨਾਂ ਨੂੰ ਪੱਟ ਦਿੰਦਾ ਇੱਥੋਂ ਤੇ ਇਹ ਤੁਰੇ ਜਾਣਗੇ ਤੇ ਮੁੜ ਕੇ ਮੈਂ ਕੀ ਦਵਾਲ ਹੈ। ਕਿਉਂਕਿ ਸਾਡੇ ਤਜਰਬੇ ਆ, ਅਸੀਂ ਤਾਂ ਹੀ ਭਾਇਆ ਇਹਨਾਂ ਨੂੰ ਵੀ ਲੜਾਈ ਲੜ ਕੇ ਹੀ ਪ੍ਰਾਪਤ ਹੋਣਾ।